ਹਾਂਜੀ।
ਮੈਂ ਚੌਂਕੀ ਇੰਚਾਰਜ ਕੋਟ ਕੰਪਲੈਕਸ ਅੰਮ੍ਰਿਤਸਰ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਤੇ ਉਹਨਾਂ ਦੀ ਸਮੁੱਚੀ ਪੰਜਾਬ ਪੁਲਿਸ ਟੀਮ ਵੱਲੋਂ ਲੋਕਾਂ ਅ, ਅੰਮ੍ਰਿਤਸਰ ਦੇ ਨ- ਸ਼ਹਿਰ ਨਿਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਇਸ ਲੋਹੜੀ ਮਹਿ- ਲੋਹੜੀ ਫੰਕਸ਼ਨ ਤੇ ਜੋ ਬੱਚੇ ਚਾਈਨਾ ਡੋਰ ਨਾਲ ਗੁੱਡੀ ਉਡਾਉਂਦੇ ਹਨ, ਉਹਨਾਂ ਨੂੰ ਅਸੀਂ ਹਦਾ ਅ, ਅਪੀਲ ਕਰਦੇ ਹਾਂ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਇਸ ਵਿੱਚ ਇਸ ਦੇ ਨਾਲ ਕਾਫੀ ਅ, ਆਪਣਾ ਪੰਛੀਆਂ ਨੂੰ, ਅ, ਰਾਹਗੀਰਾਂ ਨੂੰ ਜਿਹੜਾ ਕਾਫੀ ਨੁਕਸਾਨ ਹੋ ਜਾਂਦਾ ਅਤੇ ਗੁੱਡੀ ਉਡਾਉਣ ਵਾਲੇ ਨੂੰ ਵੀ ਕਰੰਟ ਵਾਪਸ ਜਾਣ ਨਾਲ ਨੁਕਸਾਨ ਹੋ ਜਾਂਦਾ ਵਾ। ਅਸੀਂ ਸ਼ਹਿਰ ਨਿਵਾਸੀਆਂ ਪੇਰੈਂਟਸ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਜਿਹੜਾ ਵਾ ਅ, ਇਸਤੇਮਾਲ ਕਰਨ ਤੋਂ ਰੋਕਿਆ ਜਾਵੇ ਰੋਕਿਆ ਜਾਵੇ ਤਾਂ ਕਿ ਉਹ ਕੋਈ ਵੀ ਕਿਸੇ ਕਿਸਮ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਅਤੇ ਪੰਛੀਆਂ ਨੂੰ ਵੀ ਜੀਣ ਦਾ ਮੌਕਾ ਮਿਲੇ।
ਸਰ, ਪੁਲਿਸ ਵੱਲੋਂ ਕਾਫੀ ਹੀ ਗੱਟੂ ਫੜੇ ਜਾ ਰਹੇ, ਡਰੋਨ ਰਾਹੀਂ ਵੀ ਫੜੇ ਜਾ ਰਹੇ, ਫਿਰ ਵੀ ਪਬਲਿਕ ਨਹੀਂ ਹਟ ਰਹੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ। ਅਸੀਂ ਉਹਨਾਂ ਨੂੰ ਅਪੀਲ ਹੀ ਕਰਾਂਗੇ ਕਿ ਤੁਸੀਂ ਜਿਹੜਾ ਡੋਰ ਚਾਈਨਾ ਡੋਰ ਦਾ ਵਪਾਰ ਬੰਦ ਕਰਕੇ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰੋ। ਅਤੇ ਕਾਫੀ ਸਮੇਂ ਤੋਂ, ਪਿਛਲੇ ਸਮੇਂ ਤੋਂ ਧਾਗੇ ਦੀ ਡੋਰ ਦੇ ਨਾਲ ਹੀ ਗੁੱਡੀ ਉਡਾਈ ਜਾਂਦੀ ਸੀ ਅਤੇ ਜਿਉਂ ਦੀ ਚਾਈਨਾ ਡੋਰ ਆਈ ਆ, ਉਸ ਨਾਲ ਬਹੁਤ ਜ਼ਿਆਦਾ ਇਨਸਾਨਾਂ ਦਾ ਅਤੇ ਜਾਨਵਰਾਂ ਦਾ ਨੁਕਸਾਨ ਹੋਇਆ ਵਾ। ਇਸ ਨੁਕਸਾਨ ਤੋਂ ਬਚਣ ਲਈ ਜਿਹੜਾ ਸਾਨੂੰ ਚਾਈਨਾ ਡੋਰ ਬੰਦ ਕਰਨੀ ਚਾਹੀਦੀ ਆ। ਇਸ ਦੌਰਾਨ ਅ, ਅੰਮ੍ਰਿਤਸਰ ਸ਼ਹਿਰ ਵੱਲੋਂ ਵੱਖ-ਵੱਖ ਥਾਣਿਆਂ ਵਿੱਚ ਚਾਈਨਾ ਡੋਰ ਤੇ ਅ, ਅ, ਗ- ਆਪਣਾ ਬਰਾਮਦ ਕਰਕੇ ਪਰਚੇ ਵੀ ਦਰਜ ਕੀਤੇ ਗਏ ਨੇ ਅਤੇ ਸਾਡੀ ਦੁਬਾਰੇ ਆਪ ਜੀ ਦੇ ਮਾਧਿਅਮ ਰਾਹੀਂ ਪਬਲਿਕ ਨੂੰ ਅਪੀਲ ਆ ਮਾਨਯੋਗ ਸੀ ਪੀ ਸਾਹਿਬ ਵੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਕਿ ਇਸ ਤਿਉਹਾਰ ਨੂੰ ਜਿਹੜਾ ਵਾ ਇਹ ਚਾਈਨਾ ਡੋਰ ਦੀ ਬਜਾਏ ਧਾਗੇ ਦੀ ਡੋਰ ਨਾਲ ਗੁੱਡੀ ਉਡਾ ਕੇ ਆਨੰਦ ਮਾਣਿਆ ਜਾਵੇ।
ਵਧਾਈ ਦੇਵੋ ਰਿਪੀਟ।
ਸਾਡੀ ਅ, ਮਾਨਯੋਗ ਸੀ ਪੀ ਸਾਹਿਬ ਵੱਲੋਂ ਅਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਵਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ।